ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਜਾ ਕੇ ਮਾੜੀ ਜੀ ਸਿਹਤ ਠੀਕ ਹੋਈ ਹੈ ਜੀ, ਹੁਣ ਜਾ ਕੇ ਵੀਡੀਓ ਮਾੜਾ ਜਿਹਾ ਪਾਉਣ ਨੂੰ ਜੀ ਕਰਦਾ। ਅਸੀਂ ਮੌੜ ਮੰਡੀ ਦਸ਼ਮੇਸ਼ ਨਗਰ ਤੋਂ ਬੋਲ ਰਹੇ ਹਾਂ ਜੀ। ਤੁਸੀਂ ਪੁੱਛਦੇ ਹੋ ਵੀ ਕੀ ਹੋਇਆ? ਹੋਇਆ ਤਾਂ ਕੁਛ ਨਹੀਂ ਸੀ ਜੀ, ਮੇਰੀ ਜਾੜ ਦੁਖਦੀ ਸੀ। ਜਾੜ ਦੁਖਦੀ ਦੀਆਂ ਨਾ ਗਰਮ ਗੋਲੀਆਂ ਖਾ ਗਈ, ਉਹਦੇ ਨਾਲ ਮੇਰਾ ਪੇਟ ਖਰਾਬ ਹੋ ਗਿਆ ਜੀ। ਆਹੀ ਆਹੀ ਪ੍ਰੋਬਲਮ ਆ ਗਈ। ਆਹ ਲਓ ਜੀ, ਆਹ ਹੈਗਾ ਪਹਿਲਾ ਕਲਰ ਸੀ ਗ੍ਰੀਨ ਜੀ, ਬਹੁਤ ਸੋਹਣਾ ਕਲਰ ਹੈ ਜੀ। ਬ੍ਰਾਂਡ ਦੀ ਕਾਟਨ ਹੈ, ਵੀ ਐਲ ਐਮ ਬ੍ਰਾਂਡ ਦੀ ਕਾਟਨ ਹੈ ਵੀਰੇ। ਕਈਆਂ ਦੇ ਸਾਈਡ ਤੇ ਮੋਹਰਾਂ ਹੁੰਦੀਆਂ, ਕਈਆਂ ਦੇ ਹੁੰਦੀਆਂ ਨਹੀਂ ਜੀ। ਇਹ ਨਾ ਸੋਚੋ ਵੀ ਵੀ ਐਲ ਐਮ ਨਹੀਂ, ਕਿਉਂਕਿ ਜਿਹੜਾ ਅਸੀਂ ਖੋਲ ਰਹੇ ਹਾਂ ਇੱਥੋਂ ਪਤਾ ਲੱਗਦਾ ਵੀ ਇਹ ਵੀ ਐਲ ਐਮ ਹੈ। ਵੀ ਐਲ ਐਮ ਦਾ ਕੱਪੜਾ ਜੀ, ਮੈਚਿੰਗ ਸੂਟ ਹੈ, ਪੂਰੇ ਵਧੀਆ ਸੂਟ ਹੈ, ਗ੍ਰੀਨ ਕਲਰ ਜੀ। ਸਿਰਫ ਤੇ ਸਿਰਫ ਸੱਤ ਸੌ ਪੰਜਾਹ ਦਾ ਜੀ, ਪੰਜਾਹ ਰੁਪਏ ਦੀ ਡਿਲੀਵਰੀ ਲੱਗਦੀ ਹੈ। ਸੱਤ ਸੌ ਪੰਜਾਹ 'ਚ ਚੱਲਣਗੇ ਜੀ ਇਹ ਮੈਚਿੰਗ ਸੂਟ ਆਪਣੇ। ਸਾਡੇ ਕੋਲੇ ਵੈਰਾਈਟੀ ਹੁੰਦੀ ਹੈ ਜੀ, ਕਾਟਨ ਚੱਲ ਪੈਂਦੀ ਹੈ ਸਾਡੇ ਕੋਲੋਂ ਸਾਢੇ ਕੁ ਚਾਰ, ਚਾਰ ਸੌ ਤੋਂ। ਉਦੋਂ ਘੱਟ ਵਾਲੀ ਅਸੀਂ ਰੱਖਦੇ ਨਹੀਂ ਜੀ, ਕਿਉਂਕਿ ਉਹਦੀ ਕੰਪਲੀਟ ਵਾਲੀ ਆਉਂਦੀ ਹੈ। ਅਤੇ ਸਾਡੇ ਕੋਲੇ ਹਜ਼ਾਰ ਪੰਦਰਾਂ ਸੌ ਤੱਕ ਸੂਟ ਹੁੰਦੇ ਜੀ, ਉਦੋਂ ਵੱਧ ਮਹਿੰਗੇ ਅਸੀਂ ਨਹੀਂ ਰੱਖਦੇ। ਜ਼ਿਆਦਾ ਅਸੀਂ ਕਾਟਨ ਦਾ ਹੀ ਕੰਮ ਕਰਦੇ ਹਾਂ ਜੀ, ਸਿੰਪਲ ਸੂਟਾਂ ਦਾ ਕੰਮ ਕਰਦੇ ਹਾਂ। ਆਹ ਲਓ ਜੀ, ਆ ਗਿਆ ਵਾਈਨ ਕਲਰ ਜੀ। ਆਹ ਸੂਟ ਉਹਦਾ ਪਾਉਣਾ ਦੀਪੂ ਪਰਮਜੀਤ ਬਰਾੜ ਦਾ ਕੱਟ ਕੇ।
ਜੀ ਸਰ।
ਵਾਈਨ ਕਲਰ। ਅਤੇ ਜ਼ਿਆਦਾ ਅਸੀਂ ਸਿੰਪਲ ਕੱਪੜਾ ਰੱਖਦੇ ਹਾਂ ਜੀ, ਜਾਣੀ ਕਿ ਹੁੰਦੀ ਤਾਂ ਕਾਟਨ ਸਾਡੀ ਬ੍ਰੈਂਡ ਦੀ ਆ, ਪਰ ਜੀ ਨਜਾਇਜ਼ ਮਹਿੰਗਾ ਕੱਪੜਾ ਅਸੀਂ ਵੀਰੇ ਨਹੀਂ ਰੱਖਦੇ, ਕਿਉਂਕਿ ਬਹੁਤ ਰਿਸਕ ਹੁੰਦਾ, ਕਿਉਂਕਿ ਅਸੀਂ ਘਰੇ ਕੰਮ ਕਰਦੇ ਹਾਂ, ਦੀਪੂ ਪੜ੍ਹਦਾ, ਮੈਂ ਇਕੱਲੀ ਰਹਿ ਜਾਂਦੀ ਹਾਂ ਵੀ ਬਾਹਲਾ ਅਸੀਂ ਮਹਿੰਗਾ ਕੱਪੜਾ ਨਹੀਂ ਪਾਉਂਦੇ। ਕਿਤੇ ਰੱਬ ਨੇ ਚਾਹਿਆ ਤਾਂ ਪਾ ਵੀ ਸਕਦੇ ਹਾਂ, ਪਰ ਹਲੇ ਨਹੀਂ ਪਾਉਂਦੇ। ਆ ਗਿਆ ਜੀ ਫਰੋਜੀ ਕਲਰ, ਮੈਚਿੰਗ ਸੂਟ ਹੈ ਜੀ, ਸਿਰਫ ਸੱਤ ਸੌ ਪੰਜਾਹ ਦੇ ਆ। ਪਿਓਰ ਕਾਟਨ ਹੈ, ਕਾਟਨ ਨੂੰ ਰੰਗ ਨੂੰ ਕਾਸੇ ਨੂੰ ਕੁਛ ਵੀ ਨਹੀਂ ਹੁੰਦਾ, ਧੋ ਕੇ ਇੰਨੀ ਸੌਫਟ ਬਣ ਜਾਂਦੀ ਹੈ ਜੀ, ਤੁਸੀਂ ਪਾਓਗੇ ਹੀ ਇਹ ਕੱਪੜਾ। ਕਿਉਂਕਿ ਜਿਹੜੀ ਢਾਈ ਤਿੰਨ ਸੌ ਦੇ ਕਾਟਨ ਦੇ ਸੂਟ ਹੁੰਦੇ ਨੇ ਜੀ, ਓਰੀਜਨਲ ਕਾਟਨ ਨਹੀਂ ਹੁੰਦੀ। ਅਸੀਂ ਗੱਪ ਮਾਰ ਕੇ ਕਦੇ ਕੰਮ ਨਹੀਂ ਕੀਤਾ। ਦੀਪੋ ਫੜਾਈ ਇੱਧਰ ਨੂੰ ਰੁੜ ਗਿਆ ਵੀ ਅਸੀਂ ਝੂਠ ਮਾਰ ਕੇ ਕੰਮ ਨਾ ਤਾਂ ਕਿਤੇ ਕੀਤਾ ਜੀ, ਨਾ ਕਰੀਏ। ਉਹ ਕਹਿ ਦਿੰਦੇ ਨੇ ਵੀ ਢਾਈ ਸੌ 'ਚ ਪਿਓਰ ਕਾਟਨ, ਤਿੰਨ ਸੌ 'ਚ, ਨਹੀਂ ਵੀਰੇ, ਨਹੀਂ ਹੁੰਦੀ ਪਿਓਰ ਕਾਟਨ, ਉਹ ਉਹਦੇ 'ਚ ਮਿਕਸ ਹੁੰਦਾ ਜੀ। ਆਹ ਲਓ ਜੀ, ਸਾਡੇ ਕੋਲੇ ਵੀ ਆਊਗੀ ਉਹ, ਉਹ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਪੈਰਸ ਬਿਊਟੀ ਇਕੱਲੇ ਉਹ ਸਸ
ਨਾਲੇ ਜਿਹੜੀ ਜਿਹੜੀ ਢਾਈ ਤਿੰਨ ਸੌ ਵਾਲੀ, ਉਹਦੇ ਨਾਲੋਂ ਫਾਰ ਬੈਟਰ ਹੋਊ।
ਹਾਂ, ਜਿਹੜੀ ਪੈਰਸ ਬਿਊਟੀ ਆ ਉਹ ਆਊਗੀ ਤਿੰਨ ਕੁ ਸੌ 'ਚ ਸੂਟ। ਮੇਰਾ ਐਡ ਗਿਆ ਵੀ ਇੱਥੋਂ ਕਿਤੇ ਕਰਾਊ, ਪਰ ਹਜੇ ਆਈ ਨਹੀਂ। ਉਹ ਹੁੰਦੀ ਦੀ ਅੱਸੀ ਪਰਸੈਂਟ ਕਾਟਨ, ਵੀਹ ਪਰਸੈਂਟ ਉਹ 'ਚ ਮਸਲੀਨ ਮਿਕਸ ਹੁੰਦੀ ਹੈ। ਜਿਨ੍ਹਾਂ ਨੇ ਭੈਣਾਂ ਨੇ ਘਰੇ ਕੰਮ ਕੁੰਮ ਵਾਸਤੇ ਪਸ਼ੂ ਢਾਂਡਾ ਰੱਖਦੀਆਂ, ਉਹਨਾਂ ਵਾਸਤੇ ਹੁੰਦੀ ਹੈ ਵੀ ਕੱਪੜਾ ਥੋੜ੍ਹਾ ਜਿਹਾ ਕੱਟ ਜੇ। ਇੱਕ ਰੰਗ ਇਹਦੇ 'ਚ ਆ ਗਿਆ ਜੀ ਆਹ ਬਲੂ, ਇਹ ਸਭ ਝੂਠ ਹੁੰਦੇ ਆ ਜੀ ਵੀ ਸਾਡੇ ਕੋਲੇ ਕਾਟਨ ਆ ਜੀ, ਢਾਈ ਸੌ ਦਾ ਸੂਟ ਆ, ਤਿੰਨ ਸੌ ਦਾ। ਨਾ ਜੀ, ਉਹ ਕਾਟਨ ਨਹੀਂ ਹੁੰਦੀ ਜੀ। ਰਿਓਨ ਸਸਤੀ ਵੀ ਹੁੰਦੀ ਹੈ, ਢਾਈ ਸੌ ਵਾਲੀ ਵੀ ਹੁੰਦੀ ਹੈ ਜੀ। ਸਾਡੇ ਕੋਲੇ ਤਿੰਨ ਸੌ ਅੱਸੀ ਵਾਲੀ ਰਿਓਨ ਹੈ, ਪਰ ਲਾਂਭਾ ਨਹੀਂ ਉਹਦਾ ਕੋਈ। ਆਹ ਲਓ ਜੀ, ਆ ਗਈ ਜਾਮਣੀ, ਉਹਦਾ ਕੋਈ ਵੀ ਲਾਂਭਾ ਨਹੀਂ ਹੁੰਦਾ।
ਪਿੰਕ ਜਾਣਾ ਮਰਜੈਂਟਾ,
ਹੂੰ, ਅਮਰਜੈਂਟਾ ਸੋਰੀ। ਆਹ ਲਓ ਜੀ, ਸਿਰਫ ਸੱਤ ਸੌ ਪੰਜਾਹ ਦੇ ਵਿੱਚ ਇਹ ਸੂਟ ਚੱਲ ਰਹੇ ਆ। ਕੱਪੜਾ ਬਹੁਤ ਵਧੀਆ, ਇਹ ਸੂਟ ਸਿਰਫ ਦੋ ਹੀ ਰਹਿ ਗਏ ਆਪਣੇ ਕੋਲ ਜੀ।
ਸਿੰਗਲ ਸਿੰਗਲ ਪੀਸ ਆ।
ਹਾਂ, ਅਸੀਂ ਫਿਰ ਰਿਪੀਟ ਕਰਦੇ ਰਹਿੰਦੇ ਹਾਂ ਜੀ। ਸਾਡੇ ਕੋਲ ਜਿਹੜਾ ਕੱਪੜਾ ਘੱਟ ਜਾਂਦਾ ਉਹ ਅਸੀਂ ਮੰਗਾ ਲੈਂਦੇ ਹਾਂ, ਜਿਹੜਾ ਪਿਆ ਹੁੰਦਾ ਇੱਕ ਅੱਧਾ ਫਿਰ ਉਹ ਅਸੀਂ ਮੰਗਾਉਂਦੇ ਹੀ ਨਹੀਂ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਰਿਸਕ ਲੈ ਕੇ ਕੰਮ ਨਾ ਤਾਂ ਕਦੇ ਕੀਤਾ ਜੀ, ਨਾ ਕਰੀਏ। ਜੋ ਵੀ ਪਰਮਾਤਮਾ ਦਿੰਦਾ ਅਸੀਂ ਉਹਦੇ ਵਿੱਚ ਖੁਸ਼ ਹਾਂ, ਸਾਨੂੰ ਕੋਈ ਚੱਕਰ ਨਹੀਂ। ਵਾਹਿਗੁਰੂ ਜੋ ਵੀ ਕਰਦਾ ਜੀ ਚੰਗੇ ਲਈ ਕਰਦਾ। ਆਹ ਲਓ ਜੀ, ਗ੍ਰੇ ਕਲਰ ਨਾਲ ਆ ਗਿਆ। ਕਿਉਂਕਿ ਮੈਂ ਵੀਡੀਓ ਖੁਦ ਵੀ ਦੇਖਦੀ ਰਹਿੰਦੀ ਹਾਂ, ਉੱਥੇ ਉਹ ਬੋਲਿਆ ਪਿਆ ਹੁੰਦਾ ਉਹਨਾਂ ਨੇ, ਅਸੀਂ ਉਹ ਕੱਪੜਾ ਵੇਖਿਆ ਹੁੰਦਾ, ਉੱਥੇ ਉਹਨਾਂ ਨੇ ਬੋਲਿਆ ਹੁੰਦਾ ਵੀ ਇਹ ਪਿਓਰ ਕਾਟਨ ਆ, ਬਟ ਉਹ ਪਿਓਰ ਕਾਟਨ ਨਹੀਂ ਹੁੰਦੀ ਜੀ। ਉਹ ਤੁਹਾਡੇ ਕੋਲੇ ਆਉਂਦਾ ਕੱਪੜਾ ਤੁਹਾਨੂੰ ਖੁਦ ਨੂੰ ਵੀ ਪਤਾ ਲੱਗ ਜਾਂਦਾ। ਵਿੱਚੋਂ ਕਈਆਂ ਮਾਈਆਂ ਨੂੰ ਖਰਾ ਥੋੜ੍ਹੀ ਪਰਖ ਵੀ ਨਹੀਂ ਹੁੰਦੀ, ਉਹ ਉਸ ਨੂੰ ਕਾਟਨ ਸਮਝ ਲੈਂਦੀਆਂ ਵਿਚਾਰੀਆਂ, ਪਰ ਉਹ ਕਾਟਨ ਨਹੀਂ ਹੁੰਦਾ। ਆਹ ਲਓ ਜੀ, ਇਹਦਾ ਡਿਜ਼ਾਈਨ ਹਟ ਕੇ ਹੈ ਜੀ। ਇਹ ਆਪਣੇ ਕੋਲੇ ਤੀਜੀ ਵਾਰ ਸੂਟ ਆ ਚੁੱਕਿਆ। ਦੇਖ, ਇਹ ਚਾਰ ਰੰਗ ਸੀ ਜੀ, ਚਾਰਾਂ ਚੋਂ ਇੱਕ ਰੰਗ ਤਾਂ ਖਤਮ ਹੀ ਹੋ ਗਿਆ। ਆਹ ਸਿੰਗਲ ਸਿੰਗਲ ਸੂਟ ਰਹਿ ਗਈ। ਇਹ ਹੈਗਾ ਜੀ ਗ੍ਰੇ ਜੇ ਟਾਈਪ ਤੇ।
ਕਲਰ ਘੈਂਟ ਆ ਜੀ ਨਾ, ਕਲਰ ਇਹਨਾਂ ਦੇ ਘੈਂਟ ਆ ਸਾਰੇ।
ਹੂੰ, ਸਿਰਫ ਸੱਤ ਸੌ ਪੰਜਾਹ 'ਚ ਵੀਰੇ ਓਰੀਜਨਲ ਕਾਟਨ ਦੇ ਰਹੇ ਹਾਂ ਤੁਹਾਨੂੰ, ਪਿਓਰ ਕਾਟਨ। ਨਾ ਇਹਦੇ ਰੰਗਾਂ ਨੂੰ ਕੁਛ ਹੋਵੇ, ਕੁਛ ਨਹੀਂ ਹੁੰਦਾ ਇਹਨੂੰ ਬਾਹਰ ਅੰਦਰ। ਤੁਸੀਂ ਡਿਊਟੀ 'ਤੇ ਪਾਉਣ ਵਾਲੇ ਸੂਟ ਹੈ ਜੀ ਇਹ, ਕੋਈ ਇਹ ਨਾ ਸਮਝ ਲਿਓ ਵੀ ਆਮ ਸੂਟ ਆ। ਸਾਡੇ ਪ੍ਰਾਈਸ ਤਾਂ ਤੁਹਾਨੂੰ ਪਤਾ ਸੀ ਘੱਟ ਹੀ ਲਾਉਣੇ ਆ ਜੀ। ਇਹੀ ਸੂਟ,
ਗੱਲ ਇੱਕ ਐਂ ਵੀ ਗੱਲ ਨਾ ਹੁਣ ਜੀ, ਜਾਂਦੀ ਠੰਡ ਜੀ ਹੈ ਅਤੇ ਨਾ ਵਾਲੀ ਗਰਮੀ ਹੈ ਜੀ, ਅਤੇ ਕੱਪੜੇ ਦਾ ਜਿਹੜਾ ਆਪਣਾ ਰੇਟ ਇਹਨੇ ਥੋੜ੍ਹੇ ਸਸਤੇ ਚੱਲੀ ਜਾਂਦੇ ਜੀ। ਜਦੋਂ ਪੂਰੀ ਗਰਮੀ ਹੋ ਗਈ ਜੀ, ਸਮਝ ਲਓ ਜੀ
ਇਹੀ ਚੀਜ਼ਾਂ ਤੁਸੀਂ ਦੇਖ ਲਓ ਸਾਢੇ ਅੱਠ ਸੌ ਨੌ ਸੌ 'ਚ ਪਾਉਣਗੇ। ਤੁਸੀਂ ਵੀਡੀਓ ਦੇਖ ਕੇ
ਮਾਰਚ ਅਪ੍ਰੈਲ 'ਚ ਇਹੀ ਕੱਪੜਾ ਜੀ ਸਾਢੇ ਅੱਠ ਸੌ ਸਮਥਿੰਗ ਜਾਊਗਾ ਜੀ ਸਾਵਾਂ ਕੱਪੜਾ। ਅਤੇ ਹੁਣ ਤੁਹਾਨੂੰ ਆਪਾਂ ਸਾਢੇ ਸੱਤ ਸੌ ਦੇ ਰਹੇ, ਕਿਉਂਕਿ ਸਾਨੂੰ ਵੀ ਪਤਾ ਜੀ ਨਾ ਤਾਂ ਹੁਣ ਠੰਡ ਆ ਅਤੇ ਨਾ ਹੁਣ ਗਰਮੀ ਹੈ, ਜਾਂਦਾ ਮੌਸਮ ਜਿਹਾ ਜੀ।
ਕਿਉਂਕਿ
ਕਸਟਮਰ ਸੋਚਦੇ ਹੁਣ ਕੀ ਕਰਨਾ ਪਾ ਕੇ ਜੀ, ਬਟ ਹੁਣ ਕੱਪੜੇ ਦੇ ਰੇਟ ਡਾਊਨ ਚੱਲ ਰਿਹਾ। ਤੁਹਾਡੇ ਚੰਗੇ ਲਈ ਦੱਸ ਰਹੇ, ਕੱਪੜੇ ਦੇ ਰੇਟ ਹਜੇ ਡਾਊਨ ਚੱਲ ਰਿਹਾ ਅਤੇ ਗ ਅੱਜ ਤੋਂ ਮਹੀਨੇ ਬਾਅਦ ਦਾ ਰੇਟ ਵਧੂਗਾ ਜੀ, ਘੱਟਦਾ ਨਹੀਂ।
ਆ ਗਿਆ ਜੀ ਲਾਈਟ ਪਰਪਲ ਜਿਹਾ ਜੀ। ਜਦੋਂ ਫੁੱਲ ਗਰਮੀ ਹੋ ਗਈ ਜੀ, ਆਹ ਸੂਟ ਤਾਂ ਉੱਡ ਜਾ ਕਰਨਗੇ, ਕਿਉਂਕਿ ਹੁਣ ਮੀਡੀਅਮ ਮੌਸਮ ਹੈ, ਨਾ ਸਰਦੀ ਕਹਿ ਸਕਦੇ ਨਾ ਗਰਮੀ।
ਹੁਣ ਤਾਂ ਐਂ ਸਮਝ ਲਓ, ਐਂ ਸਮਝ ਲਓ ਜੀ ਕਿ ਮੌਸਮ ਚੇਂਜ ਹੋਣ ਕਰਕੇ ਇਹਨਾਂ ਦਾ ਰੇਟ ਵੀ ਫਰਕ ਆ ਜੀ, ਸੌ ਡੇਢ ਸੌ ਦਾ ਫਰਕ ਚੱਲੀ ਜਾਂਦਾ ਕੱਪੜੇ ਦਾ ਰੇਟ ਮਗਰ। ਇਹ
ਪਰ ਸਾਡੇ ਰੇਟ ਤਾਂ ਠੀਕ ਹੀ ਰਹਿਣਗੇ ਜੀ, ਅਸੀਂ ਨਹੀਂ ਬਾਹਲੇ ਉਹ ਕਰਦੇ, ਅਸੀਂ ਤਾਂ ਆਪਦਾ ਪਰਮਾਤਮਾ ਦਾ ਦਿੱਤੇ ਸਬਰ 'ਤੇ ਆ ਜੀ।
ਤੁਹਾਨੂੰ ਦੱਸੀ ਇਹਨਾਂ ਨੇ, ਹੁਣ ਤਾਂ ਐਂ ਸਮਝ ਲਓ ਕਿ ਤੁਹਾਡੇ ਤੇ ਤੁਹਾਡੇ ਕੋਲ ਆਫਰ ਆਫਰ ਟਾਈਪ ਹੀ ਚੀਜ਼ ਹੈ ਜੀ ਇਹ, ਕਿਉਂਕਿ ਰੇਟ ਸਸਤੇ ਚੱਲੀ ਜਾਂਦੇ, ਗਰਮੀ 'ਚ ਆ ਕੇ ਰੇਟ ਇਹਨਾਂ ਦੇ ਵਧਣਗੇ ਹੋਰ ਵੀ।
ਆ ਲਓ ਜੀ, ਕਿੰਨਾ ਸੋਹਣਾ ਜੀ ਪਿਸਤਾ ਕਲਰ।
ਤੁਹਾਨੂੰ ਦੱਸਿਆ ਜੀ, ਕੰਮ ਚਾਹੇ ਤੁਹਾਡਾ ਸਾਡਾ ਛੋਟੇ ਲੈਵਲ ਤੇ ਆ, ਪਰ ਅਸੀਂ ਜਿਹੜਾ ਕੱਪੜਾ ਵੀ ਉਹ ਵਧੀਆ ਲੈ ਕੇ ਆਉਣੇ ਆ। ਐਂ ਜੇ ਨਹੀਂ ਹੈਗਾ ਵੀ ਕੋਈ ਭੈਣ ਭਾਈ ਸਾਨੂੰ ਲਾਂਭਾ ਦੇਵੇ।
ਆਪਾਂ ਆਪਣਾ ਇੱਕ ਏਮ ਹੀ ਹੁੰਦਾ ਜੀ, ਆਪਾਂ ਕੁਆਂਟਿਟੀ ਤੋਂ ਜ਼ਿਆਦਾ ਕੁਆਲਿਟੀ ਦੀ ਬਲੀਵ ਰੱਖਦੇ ਹਾਂ ਜੀ।
ਅਸੀਂ ਪਰਮਾਤਮਾ ਨੂੰ ਜਾਣ ਕੇ ਕਹਿਣੇ ਆ ਜੀ, ਸਾਡੇ ਦਿਲ 'ਚ ਇਹੀ ਇੱਛਾ ਹੁੰਦੀ ਹੈ ਵੀ ਕੋਈ ਵੀ ਕਸਟਮਰ ਸਾਥੋਂ ਦੁਖੀ ਨਾ ਹੋਵੇ, ਕਿਉਂਕਿ ਦੁਖੀ ਕਰਕੇ ਕਿਸੇ ਨੂੰ ਬਣਾਇਆ ਗਿਆ ਪੈਸਾ ਜੀ ਕਿਸੇ ਕੰਮ ਨਹੀਂ ਹੁੰਦਾ। ਆਹ ਲਓ ਜੀ, ਆਹ ਪਿਓਰ ਸਿਮਰ ਦੀ ਸਲਵਾਰ ਹੈ ਜੀ। ਕਈਆਂ ਦੇ ਸਿਮਰ ਦੇ ਸੂਟਾਂ ਨਾਲ ਆਉਂਦੀਆਂ ਜੀ ਮਸਲੀਨ ਦੀਆਂ ਸਲਵਾਰਾਂ, ਬਟ ਇਹ ਮਸਲੀਨ ਨਹੀਂ, ਪਿਓਰ ਸਿਮਰ ਹੈ ਜੀ। ਤੇ ਪਿਓਰ ਸਿਮਰ ਦੀ ਹੀ ਇਹਦੀ ਸ਼ਰਟ ਹੈ ਜੀ। ਇਹ ਆਪਣੇ ਕੋਲੇ ਸੂਟ ਰਹਿ ਗਏ ਦੋ। ਆਹ ਲਓ ਜੀ, ਪਿਓਰ ਸਿਮਰ ਦੀ ਇਹਦੇ ਨਾਲ ਸ਼ਰਟ ਹੈ ਜੀ, ਬਲੈਕ ਤੇ ਪਿਸਤਾ ਜੀ, ਤੇ ਇਹਦੀ ਕੀਮਤ ਹੈ ਜੀ ਨੌ ਸੌ ਪੰਜਾਹ ਰੁਪਏ। ਪਿਓਰ ਸਿਮਰ ਦਾ ਸੂਟ ਹੈ ਜੀ, ਜਿਹੜਾ ਕਿ ਬਾਜ਼ਾਰ 'ਚ ਹਲੇ ਵੀ ਗਿਆਰਾਂ ਬਾਰਾਂ ਸੌ ਦਾ ਚੱਲ ਰਿਹਾ, ਅਸੀਂ ਦੇ ਰਹੇ ਹਾਂ ਨੌ ਸੌ ਪੰਜਾਹ 'ਚ। ਇਹ ਪਿਓਰ ਸ਼ਿਮਰ ਹੈ ਜੀ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਸੋ ਤੁਸੀਂ ਮੇਰਾ ਬਹੁਤ ਸਾਥ ਦਿੰਦੇ ਹੋ, ਮੇਰਾ ਹਾਲ ਵੀ ਪੁੱਛਦੇ ਹੋ ਬਿਮਾਰ ਦਾ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਵੇ, ਤੰਦਰੁਸਤੀ ਦੇਵੇ ਜੀ। ਬਾਕੀ ਸਿਹਤ ਹੁੰਦੀ ਹੈ ਜੀ, ਜਦੋਂ ਕੇਰਾ ਵਿਗੜ ਜੇ ਨਾ, ਫਿਰ ਇਹ ਹੌਲੀ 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 ਸੈੱਟ ਆਉਂਦੀ ਹੈ। ਵੀ ਆਪਾਂ ਨੂੰ ਐਂ ਤਾਂ ਹੈ ਨਹੀਂ ਵੀ ਆਪਾਂ ਅੱਜ ਬਿਮਾਰ ਹੋ ਗਏ ਬਾਈ। ਵੈਸੇ ਵੀ ਅੱਜ ਕੱਲ੍ਹ ਤਾਂ ਬਿਮਾਰ ਬੁਖਾਰ ਹੀ ਇਹੋ ਜਿਹਾ, ਬੰਦਾ ਵੈਸੇ ਨਹੀਂ ਮਹੀਨਾ ਠੀਕ ਹੁੰਦਾ, ਤਾਂ ਕਰਕੇ ਮੈਂ ਬਿਮਾਰ ਚੱਲ ਰਹੀ ਸੀ। ਸੋ ਤੁਸੀਂ ਮੇਰਾ ਸਾਥ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਆਰ ਕਰਦੇ ਹੋ ਮੈਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਸਤਿ ਸ਼੍ਰੀ ਅਕਾਲ।